ਵੀਡੀਓ ਵੇਖ ਰਹੇ ਸਾਰੇ ਪਿਆਰੇ ਸਰੋਤੇ ਵੀਰਾਂ, ਭੈਣਾਂ, ਬਜ਼ੁਰਗਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲੈ ਕੇ ਆਇਆ ਜੀ ਤੁਹਾਡੇ ਲਈ ਇੱਕ ਹੁਣੇ-ਹੁਣੇ ਦੀ ਵੱਡੀ ਖਬਰ। ਵੱਡੀ ਖਬਰ ਆਈ ਹੈ ਜੀ, ਇੱਕ ਹੋਰ ਸਰਕਾਰੀ ਛੁੱਟੀ ਦਾ ਜਿਹੜਾ ਐਲਾਨ ਹੈ ਸਰਕਾਰ ਵੱਲੋਂ ਕਰ ਦਿੱਤਾ ਗਿਆ। ਪੰਜਾਬ ਸਰਕਾਰ ਨੇ ਵੱਡਾ ਫੈਸਲਾ ਲਿਆ, ਜਿਸ ਦੇ ਵਿੱਚ ਬਹੁਤ ਸਾਰੇ ਦਫ਼ਤਰ ਨੇ ਜਿਹੜੇ ਸਰਕਾਰੀ ਦਫ਼ਤਰ ਨੇ ਜਿਹੜੇ ਉਹ ਬੰਦ ਰਹਿਣਗੇ ਤੇ ਨਾਲ ਦੀ ਨਾਲ ਹੀ ਸਕੂਲ ਅਤੇ ਕਾਲਜ ਵੀ ਜਿਹੜੇ ਆ ਬੰਦ ਰਹਿਣਗੇ। ਸੋ ਕਿ ਇਹ ਜਿਹੜੀ ਛੁੱਟੀ ਹੈ ਕਿਸ ਦਿਨ ਹੋਣ ਜਾ ਰਹੀ ਹੈ, ਕਿਸ ਵਾਰ ਹੋਣ ਜਾ ਰਹੀ ਹੈਗੀ ਆ, ਸੋ ਪੂਰੀ ਜਾਣਕਾਰੀ ਜਿਹੜੀ ਹੈ ਤੁਹਾਨੂੰ ਅਸੀਂ ਇਸ ਵੀਡੀਓ ਤੇ ਦੇਣ ਜਾ ਰਹੇ ਹਾਂ। ਚੈਨਲ ਤੇ ਪਹਿਲੀ ਵਾਰ ਆਏ ਤਾਂ ਕਿਰਪਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਜੋ ਤੁਹਾਨੂੰ ਇਸ ਚੈਨਲ ਤੇ ਲਿਸਟ ਆਫ ਹੌਲੀਡੇ ਜਿਹੜੀਆਂ ਨੇ ਮਿਲਦੀਆਂ ਰਹਿਣ। ਸੋ ਅਸੀਂ ਤੁਹਾਨੂੰ ਦੱਸ ਦਈਏ ਕਿ ਜਿਹੜੀ ਇਹ ਪੰਜਾਬ ਸਰਕਾਰ ਵੱਲੋਂ ਜਿਹੜੀ ਛੁੱਟੀ ਐਲਾਨੀ ਗਈ ਹੈਗੀ ਆ, ਇਹ ਛੁੱਟੀ ਜਿਹੜੀ ਆ ਇਹ ਹੈਗੀ ਜੀ ਅਨੁਸੂਚੀ ਵਾਲੀਆਂ ਗਜ਼ਟਡ ਛੁੱਟੀਆਂ ਵਿੱਚੋਂ ਘੋਸ਼ਿਤ ਜਿਹੜੀ ਆ ਕਰ ਦਿੱਤੀ ਗਈ ਆ। ਜਿਵੇਂ ਅਸੀਂ ਇਸ ਤੋਂ ਪਹਿਲਾਂ ਵੀ ਇੱਕ ਵੀਡੀਓ ਪਾਇਆ ਸੀ ਇੱਕ ਮਈ ਦੀ ਛੁੱਟੀ ਬਾਰੇ, ਠੀਕ ਹੈ ਜੀ। ਸੋ ਹੁਣ ਤੁਹਾਨੂੰ ਦੱਸ ਦਈਏ ਕਿ ਜਿਹੜੀ ਇਹ ਛੁੱਟੀ ਆ ਇਹ ਹੋਣ ਜਾ ਰਹੀ ਹੈਗੀ ਆ ਜੀ ਭਗਵਾਨ ਪਰਸੂਰਾਮ ਜਯੰਤੀ ਦੀ। ਭਗਵਾਨ ਪਰਸੂਰਾਮ ਜਯੰਤੀ ਦੀ ਦਸ ਮਈ ਨੂੰ ਦਿਨ ਸ਼ੁੱਕਰਵਾਰ ਨੂੰ ਜਿਹੜੀ ਆ ਸਰਕਾਰੀ ਛੁੱਟੀ ਰਹੇਗੀ। ਤੁਹਾਨੂੰ ਦੱਸ ਦਈਏ ਕਿ ਸਾਰੇ ਦੇ ਸਾਰੇ ਹੀ ਸਰਕਾਰੀ ਸਕੂਲ, ਕਾਲਜ ਅਤੇ ਬੈਂਕ, ਬੈਂਕਾਂ ਦੇ ਨਾਲ ਹੋਰ ਕਾਫੀ ਜਿਹੜੇ ਦਫ਼ਤਰ ਹੈਗੇ ਨੇ ਸਰਕਾਰੀ, ਉਹ ਸਾਰੇ ਹੀ ਬੰਦ ਰਹਿਣਗੇ। ਪਰ ਪੰਜਾਬ ਮੰਡੀ ਬੋਰਡ ਦੇ ਦਫ਼ਤਰ ਨੇ ਜਿਹੜੇ ਉਹ ਖੁੱਲ੍ਹੇ ਰਹਿਣਗੇ, ਕਿਉਂਕਿ ਇਸ ਸਮੇਂ ਜੋ ਕਣਕ ਦੀ ਖਰੀਦ ਹੈ ਉਹ ਚੱਲ ਰਹੀ ਹੈ। ਬਾਕੀ ਜਿੰਨੇ ਵੀ ਦਫ਼ਤਰ ਹੈਗੇ ਨੇ, ਬੈਂਕ ਨੇ, ਸਕੂਲ ਨੇ, ਕਾਲਜ ਨੇ, ਹੋਸਪਿਟਲ ਨੇ ਜਿਹੜੇ, ਉਹ ਬੰਦ ਰਹਿਣਗੇ। ਸੋ ਹੋਰ ਸਰਕਾਰੀ ਛੁੱਟੀਆਂ ਦੀ ਅਪਡੇਟ ਲਈ ਚੈਨਲ ਨਾਲ ਜੁੜੇ ਰਹਿਣਾ ਜੀ। ਧੰਨਵਾਦ।